ਲਓ ਜੀ, ਸਾਰੇ ਦਰਸ਼ਕਾਂ ਦਾ ਇੰਤਜ਼ਾਰ ਖਤਮ ਕਰਦੇ ਹੋਏ ਆਜ਼ਾਦ ਟੀਵੀ ਦੇ ਚੇਅਰਮੈਨ ਸ਼੍ਰੀ ਰਮੇਸ਼ ਕਲੇਰ ਜੀ ਦੇ ਆਪਣੇ ਜੀਵਨ ਤੇ ਆਧਾਰਿਤ ਪੰਜਾਬੀ ਗੀਤ ਤਿੰਨ POUND ਮਿਊਜ਼ਿਕ ਰੇਨ ਦੇ YouTube channel ਤੇ ਰਿਲੀਜ਼ ਹੋ ਚੁੱਕਾ ਹੈ। ਗਾਇਕ ਆਰਰੀਤ ਦੀ ਆਵਾਜ਼ ਅਤੇ ਵੀਰਪਾਲ ਭੱਠਲ ਜੀ ਦੀ ਕਲਮ ਨਾਲ ਲਿਖੇ ਇਸ ਗੀਤ ਦਾ ਇੱਕ ਇੱਕ ਬੋਲ ਸੁਣਨ ਵਾਲਾ ਹੈ ਅਤੇ ਅਸੀਂ ਆਸ ਕਰਦੇ ਹਾਂ ਕਿ ਜੀ ਗੁਰੀ ਹੁਣਾਂ ਦੇ ਸੰਗੀਤ ਵਿੱਚ ਸੱਜੇ ਇਸ ਗੀਤ ਨੂੰ ਤੁਸੀਂ ਜ਼ਰੂਰ ਪਸੰਦ ਕਰੋਗੇ ਅਤੇ ਵੱਧ ਤੋਂ ਵੱਧ ਸ਼ੇਅਰ ਵੀ ਕਰੋਗੇ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਸੰਧੂ ਸੁਰਜੀਤ ਤੇ ਇੱਕ ਨਵਾਂ ਗੀਤ ਆ ਰਿਹਾ ਜੀ ਤਿੰਨ ਪਾਉਂਡ, ਜਿਹਦਾ ਮਿਊਜ਼ਿਕ ਕੀਤਾ ਸਾਡੇ ਬਹੁਤ ਪਿਆਰੇ ਵੀਰ ਜੀ ਗੁਰੀ ਹੋਣਾ ਨੇ ਤੇ ਲਿਖਿਆ ਵੀਰਪਾਲ ਭੱਠਲ ਦਾ, ਆਰ ਰੀਤ ਨੇ ਗਾਇਆ ਔਰ ਰਮੇਸ਼ ਕਲੇਰ ਜੀ ਦੀ ਟੋਟਲ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ। ਸੁਣਿਓ, ਸ਼ੇਅਰ ਕਰਿਓ ਤੇ ਦੱਸਿਓ ਕਿਵੇਂ ਦਾ ਲੱਗਿਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਬੱਬੂ ਬਰਾੜ ਤੇ ਖੁਸ਼ਖਬਰੀ ਦੀ ਗੱਲ ਇਹ ਹੈ ਜੀ ਕਿ ਬੜਾ ਪਿਆਰਾ Song ਤਿੰਨ ਪਾਉਂਡ ਆਰ ਰੀਤ ਵੱਲੋਂ ਗਾਇਆ ਗਿਆ ਤੇ ਸਾਡੀ ਭੈਣ ਵੀਰਪਾਲ ਭੱਠਲ ਨੇ ਲਿਖਿਆ ਤੇ ਮਿਊਜ਼ਿਕ ਹੈ ਜੀ ਗੁਰੀ ਦਾ, ਮਿਕਸ ਮਾਸਟਰ ਕੀਤੀ ਹੈ ਬੀਟ ਕਿੰਗ ਨੇ। ਤੁਸੀਂ ਇਸ ਗਾਣੇ ਨੂੰ ਸੁਣਿਓ ਔਰ ਕੰਪਨੀ ਹੈ ਜੀ ਸਾਡੀ ਮਿਊਜ਼ਿਕ ਰੇਨ। ਰਮੇਸ਼ ਕਲੇਰ ਭਾਜੀ ਹੋਰਾਂ ਨੂੰ ਇਸ ਚੰਗੇ ਉਦਮ ਲਈ, ਚੰਗੇ ਗਾਣੇ ਲਈ ਬਹੁਤ ਬਹੁਤ ਮੁਬਾਰਕ ਹੈ ਜੀ।
Shamla Chandar Building Maintenance Handyman under Checkatrade platform is now available on your local London area. He has more than five years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at w w w dot checkatrade dot com. I D number nine two one seven six zero. Shamla Chandar Consultant. Call him on this number zero seven four eight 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 four one one six one.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।